ਮਾਤਾ ਕਹਿੰਦੀ ਸੁਣੋ ਹਰ ਜੱਸ ਭਾਈ ਜੀ, ਪੁੱਤਰੀ ਤੁਹਾਡੀ ਜਿਹੜੀ ਨਾਲ ਆਈ ਜੀ, ਪੁੱਤਰੀ ਤੁਹਾਡੀ ਜਿਹੜੀ ਨਾਲ ਆਈ ਜੀ।
ਪਹੁੰਚੀ ਗੁਰੂ ਘਰ ਜੋ ਮੁਕਾ ਕੇ ਪੰਧ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ।
ਓ ਮਾਤਾ ਕਹਿੰਦੀ ਸੁਣੋ ਹਰ ਜੱਸ ਭਾਈ ਜੀ, ਪੁੱਤਰੀ ਤੁਹਾਡੀ ਜਿਹੜੀ ਨਾਲ ਆਈ ਜੀ, ਪੁੱਤਰੀ ਤੁਹਾਡੀ ਜਿਹੜੀ ਨਾਲ ਆਈ ਜੀ।
ਪਹੁੰਚੀ ਗੁਰੂ ਘਰ ਜੋ ਮੁਕਾ ਕੇ ਪੰਧ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ।
ਓ ਚੱਲ ਕੇ ਲਾਹੌਰੋਂ ਜਿਹੜੇ ਲੋਕ ਆਉਂਦੇ ਜੇ, ਸਾਡੇ ਕੋਲ ਆਣ ਕੇ ਬੜਾ ਸਲਾਉਂਦੇ ਜੇ, ਸਾਡੇ ਕੋਲ ਆਣ ਕੇ ਬੜਾ ਸਲਾਉਂਦੇ ਜੇ।
ਦੱਸ ਸਾਨੂੰ ਪਹਿਲਾਂ ਪਾਉਂਦੇ ਰਹੇ ਮਸੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ।
ਓ ਵੇਖੀ ਜਦੋਂ ਕੱਲ ਦਿਲ ਠੰਡ ਪੈ ਗਈ ਸੀ, ਮਾਤਾ ਕਹਿ ਕੇ ਜਦੋਂ ਗੋਦੀ ਵਿੱਚ ਬਹਿ ਗਈ ਸੀ, ਮਾਤਾ ਕਹਿ ਕੇ ਜਦੋਂ ਗੋਦੀ ਵਿੱਚ ਬਹਿ ਗਈ ਸੀ।
ਬਹੁਤ ਮਿੱਠੇ ਬੋਲ ਜੈਸੇ ਗੁਲ ਕੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ।
ਓ ਸੁੰਦਰ ਸਰੀਰ ਗੋਰਾ ਚਿੱਟਾ ਰੰਗ ਜੇ, ਰੱਬ ਨੇ ਬਣਾਏ ਰੀਝਾਂ ਲਾ ਕੇ ਅੰਗ ਜੇ, ਰੱਬ ਨੇ ਬਣਾਏ ਰੀਝਾਂ ਲਾ ਕੇ ਅੰਗ ਜੇ।
ਮੋਤੀਆਂ ਦੀ ਮਾਲਾ 'ਚ ਪਰੋਏ ਦੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ।
ਓ ਸਾਡਾ ਵੀ ਪਿਆਰਾ ਪੁੱਤ ਰੂਪ ਰੱਬ ਦਾ, ਦਿਨੇ ਰਾਤ ਮੰਗਦਾ ਜੋ ਭਲਾ ਸਭ ਦਾ, ਦਿਨੇ ਰਾਤ ਮੰਗਦਾ ਜੋ ਭਲਾ ਸਭ ਦਾ।
ਗੁਰਾਂ ਨਾਲ ਹੋਏ ਇਸ ਦੇ ਆਨੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ।
ਓ ਰੱਬ ਦੇ ਸਬੱਬ ਨਾ ਬਣਨ ਜੋੜੀਆਂ, ਆਖਦੇ ਸਿਆਣੇ ਜੱਗ ਵਿੱਚ ਥੋੜੀਆਂ, ਆਖਦੇ ਸਿਆਣੇ ਜੱਗ ਵਿੱਚ ਥੋੜੀਆਂ।
ਜੋੜੀ ਬਣੂ ਜੈਸੇ ਚੌਦਵੀਂ ਦਾ ਚੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ।
ਓ ਖੁਸ਼ ਹੋ ਕੇ ਸਿੱਖ ਪੁੱਛਿਆ ਜਾ ਮਾਤਾ ਨੇ, ਚੰਗੇ ਲਿਖੇ ਲੇਖ ਜੀਤਾ ਦੇ ਵਿਧਾਤਾ ਨੇ, ਚੰਗੇ ਲਿਖੇ ਲੇਖ ਜੀਤਾ ਦੇ ਵਿਧਾਤਾ ਨੇ।
ਕਵੀ ਜਰਨੈਲ ਦੇ ਅਨੋਖੇ ਛੰਦ ਜੇ, ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ,
ਜੀਤਾ ਤੁਹਾਡੀ ਬੇਟੀ ਅਸਾਂ ਦੇ ਪਸੰਦ ਜੇ।